ਸਰਦਾਰ ਲਾਲ ਸਿੰਘ ਦਾ ਖਾਸ ਆਦਮੀ ਸੀ। ਇਹ ਸਰਦਾਰ ਲਾਲ ਸਿੰਘ ਦਾ ਖਾਸ ਆਦਮੀ ਹੈ, ਇਸ ਤੇ ਪਰਚਾ ਹੋਣਾ ਚਾਹੀਦਾ। 100 ਤੋਂ ਵੱਧ ਪਰਚੇ ਕਾਂਗਰਸੀ ਵਰਕਰਾਂ ਤੇ ਹੋਏ। ਅੱਜ ਸਾਰੇ ਜ਼ਿਲ੍ਹੇ 'ਚ ਇਸ ਨਵੀਂ ਸਰਕਾਰ ਨੇ ਜਿਹੜਾ ਭੜਥੂ ਪਾਇਆ ਹੋਇਆ। ਦੋਨੋਂ ਸਰਕਾਰਾਂ ਨੇ Punjab ਦੇ ਲੋਕਾਂ ਦਾ ਜੀਣਾ ਦੁੱਭਰ ਕਰ ਦਿੱਤਾ, ਭਾਵੇਂ ਦਿੱਲੀ ਦੀ ਸਰਕਾਰ ਹੋਵੇ, ਭਾਵੇਂ Punjab ਦੀ ਸਰਕਾਰ ਹੋਵੇ। ਅੱਜ ਮੈਂ ਹੈਰਾਨ ਹਾਂ ਇਸ ਗੱਲ ਤੇ ਕਿ ਇੱਕ ਪਾਸੇ ਪਾਕਿਸਤਾਨ ਬਾਰਡਰ ਤੇ ਪਾਕਿਸਤਾਨ ਦੇ ਰੇਂਜਰ, ਪਾਕਿਸਤਾਨ ਦੀ ਫੌਜ ਤੋਪਾਂ ਤੇ ਬੰਦੂਕਾਂ ਸਿੱਧੀ ਬੈਠੀ ਹੈ Punjab ਵੱਲ। ਦੂਜੇ ਪਾਸੇ ਹਰਿਆਣਾ ਬਾਰਡਰ ਤੇ ਹਰਿਆਣੇ ਦੀ ਪੁਲਿਸ ਔਰ ਸੀਆਰਪੀ ਸੈਂਟਰ ਦੀ ਬੰਦੂਕਾਂ ਲਈ ਖੜੀ ਹੈ ਕਿ ਕਿਸਾਨਾਂ ਨੂੰ ਲੰਘਣ ਨਹੀਂ ਦੇਣਾ। ਗੋਲੀਆਂ ਚੱਲੀਆਂ, ਡੰਡੇ ਚੱਲੇ, ਕਿਸਾਨ ਮਰਿਆ। ਸਤਿਕਾਰਯੋਗ ਸਾਥੀਓ, ਮੈਂ ਇੱਥੇ ਦੇ ਚੀਫ ਮਿਨਿਸਟਰ ਤੋਂ ਪੁੱਛਣਾ ਚਾਹੁੰਦਾ, ਇੱਥੇ ਕੁੱਤਾ ਮਰ ਜਾਵੇ, ਉਹਦਾ ਬਿਆਨ ਆਉਂਦਾ ਸਰਕਾਰ ਦਾ ਸ਼ਾਮ ਨੂੰ। ਓਏ Punjab ਦਾ ਕਿਸਾਨ Punjab ਦੀ ਧਰਤੀ ਤੇ ਹਰਿਆਣੇ ਤੇ ਸੈਂਟਰ ਦੇ ਗੋਲੀ ਮਾਰ ਕੇ ਚਲੇ ਜਾਣ, ਤੁਸੀਂ ਇਹਨਾਂ ਦਾ ਪਰਚਾ ਵੀ ਦਰਜ ਨਾ ਕਰਾਓ। ਤੁਸੀਂ ਡਰ ਗਏ, ਤੁਸੀਂ ਥੱਲੇ ਲੱਗ ਗਏ ਤੇ ਸੈਂਟਰ ਦੀ ਸਰਕਾਰ ਤੇ। ਤੁਹਾਨੂੰ ਡਰ ਹੈ ਕਿ ਜਿਹੜੀ ਇਨਕੁਆਇਰੀ ਚੰਡੀਗੜ੍ਹ 'ਚ ਹੋ ਰਹੀ ਹੈ ਜਾਂ ਦਿੱਲੀ 'ਚ ਹੋ ਰਹੀ ਹੈ, ਇਹਦੀ ਵਾਰੀ ਹੁਣ ਚੰਡੀਗੜ੍ਹ ਆਊ, ਇਸ ਕਰਕੇ ਡਰ ਗਏ। ਮੇਰਾ ਕਹਿਣਾ ਇਹ ਹੈ ਕਿ ਇਹ ਕਿਸਾਨ ਜਿਹੜਾ